Preview, preview, preview.
ਤੁਸੀਂ ਕੋਈ ਮੰਗ ਪੱਤਰ ਦੇ ਕੇ ਆਏ ਆ, ਆਪਣਾ ਨਾਮ ਔਰ ਯੂਨੀਅਨ ਦਾ, ਔਰ ਕਿਹਨੂੰ ਮੰਗ ਪੱਤਰ ਦੇ ਕੇ ਆਏ ਹੋ?
ਮੇਰਾ ਨਾਮ ਨਛੱਤਰ ਸਿੰਘ ਜੀ, ਮੈਂ BKU ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਸੂਬੇ ਦਾ ਆਗੂ ਤੇ ਦੁਆਬੇ ਦਾ ਪ੍ਰਧਾਨ ਹਾਂ ਜੀ। ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀਗਾ ਤੇ ਉਹ ਮੀਟਿੰਗ ਸੀ ਤੇ ਐਸਡੀਐਮ ਸਾਹਿਬ ਨੂੰ ਦਿੱਤਾ ਜੀ, ਐਸਡੀਐਮ ਸਾਹਿਬ ਨੂੰ ਐਸਡੀਐਮ ਸਾਹਿਬ ਨੂੰ ਦਿੱਤਾ ਜੀ ਮੰਗ ਪੱਤਰ। ਇਹ ਜਿਹੜਾ ਸਰਕਾਰ ਜਿਹੜੀ ਆ ਜੀ ਜ਼ਮੀਨਾਂ ਅਕਵਾਇਰ ਦਾ ਜਿਹੜਾ ਤੁਸੀਂ ਆ PUNJAB ਦੇ ਵਿੱਚ ਮੁੱਦਾ ਤੁਹਾਨੂੰ ਪਤਾ ਹੀ ਹੈ ਜੀ, ਲੈਂਡ ਪੂਲਿੰਗ ਦੇ ਤਹਿਤ ਕਿੰਨੇ ਹਜ਼ਾਰ ਏਕੜ ਜਿਹੜੀ ਸਰਕਾਰ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਉਹ ਜ਼ਬਤ ਕਰਨਾ ਚਾਹੁੰਦੀ। ਵਿਰੋਧ 'ਚ ਅਸੀਂ ਮੰਗ ਪੱਤਰ ਵਾ ਕਿ ਜਿਹੜੀ ਸਰਕਾਰ ਇਹ ਜਾਤੀ ਜਿਹੜੀ ਕਦੀ ਇਹ ਜ਼ਮੀਨ ਆ ਹੋਵੇ, ਜੇ ਕੋਈ ਕਿਸਾਨ ਸਹਿਮਤੀ ਆਪਣੀ ਮਰਜ਼ੀ ਨਾਲ ਜਿੱਦਾਂ ਇਹ ਸਰਕਾਰ ਕਹਿਣਾ ਚਾਹੁੰਦਾ, ਉਹਦੇ ਵਿੱਚ ਪਿੰਡਾਂ ਤੋਂ ਪੰਜ ਪੰਚਾਇਤਾਂ ਦੇ ਮੈਂਬਰ ਆਏ ਸੀ ਵੀ ਅਸੀਂ ਬਜ਼ੁਰਗਾਂ ਦੀ ਜ਼ਮੀਨ ਆ, ਇਹ ਇੱਦਾਂ ਸਰਕਾਰ ਨੂੰ ਤਿਆਰ ਨਹੀਂ। ਅਸੀਂ ਕਈ ਥਾਂ ਤੋਂ ਸਾਡਾ ਢਿੱਡ ਭਰਦੀ ਆਈ, ਜ਼ਿਮੀਂਦਾਰ ਤਾਂ ਕਿਸੇ ਨੂੰ ਵੱਟ ਤੋਂ ਪੱਠੇ ਨਹੀਂ ਬਾਬੇ ਨਾਲ ਪੁੱਛ ਤੇ ਆਪਣੀ ਕਿੱਦਾਂ ਦੇ ਦੂਗਾ? ਤੇ ਜ਼ਿਮੀਂਦਾਰ ਆਪਣੀ ਨਹੀਂ ਦੇ ਦੂਗਾ ਤੇ ਉਹਦਾ ਰੁਜ਼ਗਾਰ ਦਾ, ਕਿਉਂਕਿ ਬਹੁਤ ਸਾਰੇ ਜਾ ਰਿਹਾ ਜਿਨ ਸਾਧਨ ਲਾ ਖੇਤੀ। ਸੋ ਸਰਕਾਰ ਮੰਗ ਪੱਤਰ ਦੇਣ ਆਏ ਸੀ ਵੀ ਜੀਵਨ ਧੱਕਾ ਨਾ ਜਾਵੇ। ਅੱਗੇ ਗੱਲ ਕਰ ਲਾ ਅੱਗੇ
ਅੱਜ ਕਿਸਾਨ ਮੋਰਚੇ ਆਪਣੇ ਤੋਂ ਜਿਹੜਾ ਮੰਗ ਪੱਤਰ ਸਾਹਿਬ ਨੂੰ ਦੇ ਗਿਆ।
ਜੀ।
ਆਪਣਾ ਨਾਮ?
ਮੇਰਾ ਨਾਮ ਸਿੰਘ ਜੀ ਪੰਦਰਾਂ।
ਹਾਂਜੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ
ਅੱਜ ਸਾਡੇ ਬਾਈ ਨਿਸ਼ਾਨ ਜੀ ਦੀ ਅਗਵਾਈ ਜਿਹੜਾ ਮੰਗ ਦਿੱਤਾ ਗਿਆ, ਉਹਦੇ ਵਿੱਚ ਸਾਡੀ ਮੇਨ ਦੀ ਆ ਪੈਂਹਠ ਹਜ਼ਾਰ ਜਿਹੜੀ ਸਾਡੀ ਜਿਹੜੀ ਅਕਵਾਇਰ ਕਰਨ ਜਾ ਰਹੀ, ਉਹਦੀਆਂ ਕੋਈ ਗੱਲਾਂ ਸਾਹਮਣੇ ਆ ਰਹੀਆਂ ਜੋ ਸਾਹਮਣੇ ਆ ਰਹੀਆਂ ਦੇ ਸਾਹਮਣੇ ਉਹਦੇ ਰਾਹੀਂ ਮਾਰਿਆ, ਜਿਵੇਂ ਇੱਕ ਹੋ ਗਿਆ ਉਹ ਰੋਟੀਆਂ ਉਹ ਡਰੀਆਂ ਹੋਈਆਂ ਹਾਲਾਂ ਦੇ ਵਿੱਚ ਨਵੀਂ ਪੈਂਹਠ ਏਕੜ PUNJAB ਦੀ ਖੇਤੀ ਵਾਹੀ ਜ਼ਮੀਨ ਅਕਵਾਇਰ ਗਵਰਨਮੈਂਟ ਜਿਹੜੀ ਗੱਲ। ਦੂਸਰੇ ਨੇ ਨਹੀਂ PUNJAB ਪ੍ਰਵਾਸ ਦੀ ਬਹੁਤ ਜ਼ਿਆਦੀ ਤੁਹਾਨੂੰ ਮਾਰਾ ਮਾਰੀ ਹੈਗੀ ਹਨਾ, ਕਿ PUNJAB ਦੇ ਜਿਹੜੇ ਜਵਾਨ ਉਹ ਕੈਨੇਡਾ ਜਾ ਰਹੇ ਨੇ। ਉਸ ਤੋਂ ਬਾਅਦ ਪਿੱਛੇ ਜੇ ਮਾਹੌਲ ਦੇਖਿਆ ਜਾਏ ਕਿ ਇੱਕ ਬਜ਼ੁਰਗ ਮਾਤਾ ਜਿਹੜੀ ਉਹ ਘਰ ਦੇ ਮਿਲਦੇ ਆ, ਇਸ ਕਾਰਨ ਇੰਨਾ ਪੈਂਹਠ ਹਜ਼ਾਰ ਦੇ ਵਿੱਚ ਉੱਥੇ ਕਿੰਨਾਂ ਨੂੰ ਲਿਆ ਚਾਹੁੰਦੀ ਸਰਕਾਰ? ਇਹ ਸਾਡਾ ਇੱਕ ਸਵਾਲ ਆ ਸਰਕਾਰ ਨੂੰ ਕਿ ਇਸ ਚੀਜ਼ ਥੋੜਾ ਜਿਹਾ ਕਰਾਈ ਕੀਤੀ ਜਾਏ, ਬਿੱਲ ਪਾਸ ਕਰਨੇ ਉਹਦੇ ਵਿੱਚ ਜਾਂ ਪਿੰਡ ਪੰਚਾਇਤਾਂ ਉਹ ਬੈਠ ਕੇ ਮਤੇ ਜਿਹੜੇ ਸਾਂਝੇ ਜਾਂ ਜੇ ਪਤਾ ਪਿੰਡਾਂ ਦੇ ਕਿਸਾਨ ਅਧਿਕਾਰੀ ਜਾਂ ਹੋਰ ਵੀ ਕਿਸਾਨ ਬੰਦੀਆਂ ਉਹ ਇਹ ਚੀਜ਼ ਮਿਸ਼ਨ ਦੇ ਦੀਆਂ ਐਕਵਾਇਰ ਕਰਨ ਵਾਸਤੇ ਫਿਰ ਉਹ ਗੱਲ ਕਰਦੇ ਨੇ ਦੇ ਉੱਤੇ।
ਹਾਂਜੀ ਸਰ।
ਇਸ ਤੋਂ ਇਲਾਵਾ ਇਹ ਗਲਾਡਾ ਹੋ ਗਿਆ, ਉੱਦਾਂ ਦੀਆਂ ਜਿਹੜੀਆਂ ਬਣਾਈ ਕਲੋਨੀਆਂ ਹੈ ਉਹਦੇ ਵਿੱਚ ਕੁਝ ਪਲਾਟ ਜਿਹੜੇ ਉਹ ਵਿਕਰੀ ਨਹੀਂ ਆਏ ਤੇ ਜਿਹੜੇ ਸੀਐਮ ਮਾਨ ਉਹਨਾਂ ਨੇ ਇਹ ਅਪੀਲ ਆ ਕਿ ਤੁਸੀਂ ਉੱਧਰ ਤੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਕਰਾਓ ਜਾਂ ਖਾਲੀ ਕਲੋਨੀਆਂ ਉਹਨਾਂ ਦੀ ਕੀਤੀ ਜਾਏ, ਜਿਹੜਾ ਆ ਉੱਥੇ ਸ਼ਹਿਰ ਜਿਹੜਾ ਆਇਆ ਜਾਏ ਲੋਕ।
ਉਹਨਾਂ ਦੀ ਹਾਲਤ।
ਉਸ ਤੋਂ ਅੱਗੇ ਕੀ ਕਰਦੀ ਜਿਹੜੀ ਜ਼ਮੀਨ ਆ ਇਹ ਵੱਲ ਜਿਹੜਾ ਧਿਆਨ ਪਤਾ ਜਾਏ, ਪਹਿਲਾਂ ਜਿਹੜੀਆਂ ਕੀਆਂ ਉਹਨਾਂ ਦੇ ਤੇ ਕੇ ਉੱਥੋਂ ਦੀ ਜਿਹੜੀ ਪੂਰੀ ਕੀਤੀ ਜਾਏ। ਆਪਣੇ ਪਰਿਵਾਰ ਦੇ ਵਿੱਚ ਸੀ ਕੋਈ ਦਸ ਜੀ ਆਉਣੇ ਹੁਣ ਉਹ ਸਾਡਾ ਪਰਬਰਦੇ ਆ। ਇਹ ਸਮਝ ਨਹੀਂ ਆ ਰਹੀ PUNJAB ਵਿੱਚ ਪੈਂਹਠ ਏਕੜ ਦੇ ਉੱਤੇ ਲਿਆ ਕੇ ਕਿਹਨੂੰ ਦੀ ਗੱਲ ਕਰ ਰਹੀ PUNJAB ਸਰਕਾਰ? ਇਹ ਇੱਕ ਸਵਾਲ ਕਾਰ ਵਾਸਤੇ।
ਭਾਰਤੀ ਕਿਸਾਨ ਕ੍ਰਾਂਤੀਕਾਰੀ ਜਿੰਦਾਬਾਦ। ਟੋਲ ਪਲਾਜ਼ਾ ਜਨ ਮਹਾਰਾਜਾ ਜਨ BKU ਕ੍ਰਾਂਤੀਕਾਰੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ।